ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਮਿਹਰਬਾਨੀ, ਸ਼ੁਕਰੀਆ।
ਅਗਲੀ ਖਬਰ ਤੇ ਚਰਚਾ ਕਰਦੇ ਹਾਂ। ADR ਅਤੇ ਬਿਹਾਰ ਇਲੈਕਸ਼ਨ ਵਾਚ ਰਿਪੋਰਟ ਮੁਤਾਬਕ ਬਿਹਾਰ 'ਚ 90% ਵਿਧਾਇਕ ਜਿਹੜੇ ਨੇ ਉਹ ਕਰੋੜਪਤੀ ਹਨ ਅਤੇ 131 ਜੇਤੂ ਦਾਗੀ ਹਨ। ਸਰ, ਇਸ ਤਰ੍ਹਾਂ ਦੀ ਖਬਰ ਆਈ ਹੈ, ਕੀ ਕਹਿਣਾ ਚਾਹੋਗੇ?
ਇਹ ਦੇਖੋ, ਇਹ ਖਬਰ ਹੁਣ ਨਹੀਂ ਆਈ, ਇਦਾਂ ਦੀਆਂ ਖਬਰਾਂ ਆਉਂਦੀਆਂ ਹੀ ਰਹੀਆਂ।
ਜੀ।
ਇਹ ਸਾਡੇ ਮੁਲਕ ਦੇ ਵਿੱਚ ਜਦੋਂ ਸਾਡੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ, ਜਦੋਂ 77 ਦੇ ਵਿੱਚ ਜਦੋਂ ਐਮਰਜੈਂਸੀ ਲੱਗੀ ਹੈ, ਉਸ ਐਮਰਜੈਂਸੀ ਦੇ ਦੌਰਾਨ ਉਦੋਂ ਕਿਹਾ ਜਾਂਦਾ ਹੈ ਕਿ ਜਦੋਂ ਉਦੋਂ ਬਹੁਤ ਵੱਡਾ ਅੰਦੋਲਨ ਹੋਇਆ ਸੀ, ਜੇਪੀ ਅੰਦੋਲਨ ਕਰਕੇ ਪਪੂਲਰ ਸੀ, ਫਿਰ ਇੰਦਰਾ ਗਾਂਧੀ ਉਸ ਤੋਂ ਬਾਅਦ ਲੱਥੀ, ਫਿਰ ਦੁਬਾਰਾ ਆਈ।
ਜੀ ਜੀ
ਫਿਰ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਜਿਹੜਾ ਰਾਜਨੀਤਿਕ ਪੰਡਤ ਜਾਂ ਪੱਤਰਕਾਰ ਜਦੋਂ ਵੱਡੇ ਪੱਧਰ ਤੇ ਲਿਖਦੇ ਆਏ ਆ ਵੀ ਸਾਡੇ ਮੁਲਕ ਦੇ ਅੰਦਰ ਜਿਹੜੀ ਹੈ ਮਸਕੂਲਰ ਲੋਕਾਂ ਦੀ, ਕ੍ਰਿਮੀਨਲਸ ਦੀ ਜਿਹੜੀ ਹੈ ਪੋਲਿਟਿਕਸ ਦੇ ਵਿੱਚ ਐਂਟਰੀ ਹੈ, ਉਸ ਦੌਰ 'ਚ ਹੋਈ ਸੀ। ਅੱਛਾ, ਉਸ ਤੋਂ ਬਾਅਦ ਕੀ ਹੈ ਕਿ ਅੱਜ ਤੋਂ ਹੁਣ 15 ਸਾਲ ਪਹਿਲਾਂ ਜਾਂ 12 ਸਾਲ ਪਹਿਲਾਂ ਜਦੋਂ ਜਿਹੜਾ ਸਾਡੇ ਮੁਲਕ 'ਚ ਵੱਡਾ ਬਦਲਾਅ ਆਇਆ, ਉਦੋਂ ਵੀ ਇਹ ਕਲੇਮ ਕੀਤਾ, ਉਸ ਤੋਂ ਲੈ ਕੇ ਹੁਣ ਤੱਕ ਕਲੇਮ ਕੀਤਾ ਜਾਂਦਾ ਕਿ ਅਸੀਂ ਬਹੁਤ ਕੁਝ ਬਦਲ ਦਿੱਤਾ, ਪਰ ਜਿਹੜਾ ਤਰੀਕਾ ਰਾਜ ਸੱਤਾ ਚ ਆਉਣ ਦਾ, ਜਿਹੜਾ ਰਾਜ ਨੂੰ ਚਲਾਉਣ ਦਾ, ਡੈਮੋਕ੍ਰੈਟਿਕ ਜਿਹੜੀ ਗਵਰਨਮੈਂਟਸ ਨੂੰ ਚਲਾਉਣ ਲਈ ਉਹ ਅਧਿਕਾਰ ਹਾਸਲ ਕਰਨ ਦਾ ਜਿਹੜਾ ਤਰੀਕਾ ਹੈ, ਉਹਦੇ ਵਿੱਚ ਇਹ ਰਿਪੋਰਟ ਦੱਸਦੀ ਹੈ ਕਿ ਉਹ ਕੋਈ ਵੱਡੇ ਬਦਲਾਵ ਨਹੀਂ ਹੋਏ, ਕਿਉਂਕਿ ਡੈਮੋਕ੍ਰੇਸੀ ਵਿੱਚ ਜਿਹੜਾ right to equality fundamental right ਹੁੰਦਾ।
ਜੀ ਜੀ ਬਦਲ ਦਿੱਤਾ ਜੀ।
ਅੱਜ ਜਦੋਂ ਕਿੰਨੇ ਬੰਦੇ ਤੁਸੀਂ ਦੱਸੇ ਕਿ 90% ਸ਼ਾਇਦ ਜਿਹੜੇ ਉਹ ਕਰੋੜਪਤੀ ਨੇ, ਔਰ ਉਹਦੇ ਵਿੱਚ ਜਦੋਂ ਅਸੀਂ ਅੱਗੇ ਵੀ ਕਿਤੇ ਕੋਈ ਗੱਲ ਕੀਤੀ ਸੀ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕਹਿੰਦਾ ਕਿ ਜਦੋਂ ਮੈਂਬਰ ਪਾਰਲੀਮੈਂਟ ਕੋਈ ਲੜਦਾ ਤਾਂ ਉਹਦੇ ਵਿੱਚ ਫਿਰ ਉਹਨੂੰ ਇੰਨੇ ਕਿੰਨੇ ਲਗਭਗ 50 ਲੱਖ ਰੁਪਏ ਤੋਂ ਵੀ ਸ਼ਾਇਦ ਜ਼ਿਆਦਾ, ਸ਼ਾਇਦ 1 ਕਰੋੜ ਹੀ ਹੋ ਗਿਆ ਹੁਣ ਤਾਂ, ਵੀ ਉਹਨੂੰ ਪ੍ਰਚਾਰ ਕਰਨ ਲਈ ਜ਼ਰੂਰੀ ਹੈ।
ਜੀ ਜੀ
ਇਹਦਾ ਮਤਲਬ ਹੈ ਕਿ ਜਦੋਂ ਇੱਕ ਸਧਾਰਨ ਵਿਅਕਤੀ ਆਏਗਾ ਔਰ ਉਹ ਜਿਹੜੀ ਜ਼ਮਾਨਤ ਰਾਸ਼ੀ ਵੀ ਇੱਕ ਇੰਨੀ ਹੁੰਦੀ ਹੈ ਕਿ ਇੱਕ ਸਧਾਰਨ ਜਿਹੜਾ 5000 ਕਮਾਉਣ ਵਾਲਾ ਉਹ ਤਾਂ ਪਾਰਟਿਸਿਪੇਟ ਹੀ ਨਹੀਂ ਕਰ ਸਕਦਾ ਉਹਦੇ ਵਿੱਚ।
ਬਿਲਕੁਲ ਜੀ।
ਸੋ ਇਹ ਲੱਗਦਾ ਹੈ ਕਿ ਵੀ ਸਾਡੇ ਮੁਲਕ ਦੇ ਅੰਦਰ ਬਦਲਾਵਾਂ ਦੇ ਦਾਅਵੇ ਤਾਂ ਬਹੁਤ ਕੀਤੇ ਜਾ ਰਹੇ ਆ। ਇਹ ਰਿਪੋਰਟ ਫਿਰ ਇੱਕ ਵਾਰੀ ਮੋਹਰ ਲਾਉਂਦੀ ਹੈ, ਕਿਉਂਕਿ ਹੁਣ ਵੀ ਕਲੇਮ ਕੀਤਾ ਜਾ ਰਿਹਾ ਕਿ ਅਸੀਂ ਬਿਹਾਰ ਜਿੱਤ ਲਿਆ।
ਜਿੱਤ ਲਿਆ।
ਤਾਂ ਬਿਹਾਰ ਕਿੱਦਾਂ ਜਿੱਤਿਆ, ਉਹ ਇਸ ਰਿਪੋਰਟ ਨੇ ਦੱਸਿਆ ਕਿ ਕਿਸ ਤਰ੍ਹਾਂ ਜਿੱਤਿਆ ਗਿਆ।
ਜੀ ਜੀ
ਤਾਂ ਮੁਲਕ ਦੇ ਅੰਦਰ ਜ਼ਰੂਰੀ ਇਹ ਹੈ ਕਿ ਸਭ ਤੋਂ ਵੱਡੇ ਜਿਹੜੇ ਹੈ, ਮੈਨੂੰ ਲੱਗਦਾ ਕਿ ਇਹ ਰਿਪੋਰਟਾਂ ਇਹ ਡਿਮਾਂਡ ਕਰਦੀਆਂ ਹੈਗੀਆਂ ਕਿ ਤੁਸੀਂ ਜਿਹੜਾ ਸਾਡਾ ਇਲੈਕਸ਼ਨ ਸਿਸਟਮ ਹੈ ਉਹਨੂੰ ਬਦਲਣਾ ਪਏਗਾ।
ਬਿਲਕੁਲ।
ਇਲੈਕਸ਼ਨ ਸਿਸਟਮ 'ਚ ਅਗਰ ਅੱਜ ਸਰਕਾਰ, ਜਿੱਦਾਂ ਕਈ ਮੁਲਕਾਂ ਦੇ ਵਿੱਚ ਹੁੰਦਾ, ਉਹਦੇ ਵਿੱਚ ਸਰਕਾਰ ਹੀ ਬੁਕਲੇਟਸ ਜਾਰੀ ਕਰਦੀ ਹੈ ਕਿ ਸਾਰੇ ਕੈਂਡੀਡੇਟਸ ਦੀ ਜਿਹੜੀ ਉਹਦੇ ਉੱਤੇ ਫੋਟੋ ਹੁੰਦੀ, ਉਹਨਾਂ ਨੇ ਕੀ ਕੀਤਾ, ਕੀ ਕਰਨਾ ਚਾਹੁੰਦੇ, ਸਾਰਾ ਕੁਝ ਹੁੰਦਾ, ਔਰ ਵੋਟਰ ਆਪਣੇ ਵਿਵੇਕ ਦੇ ਨਾਲ ਫੈਸਲਾ ਕਰਦਾ। ਤੇ ਇਹ ਸਾਡੇ ਕੀ ਹੈ ਕਿ ਸਾਡੇ ਉਸ ਪ੍ਰਚਾਰ ਦੇ ਪੈਸੇ ਨਾਲ ਜਿੰਨਾ ਅਲਾਉ ਕੀਤਾ ਜਾਂਦਾ, ਉਹਦੇ ਤੋਂ ਕਈ ਗੁਣਾ ਵੈਸੇ 2 ਨੰਬਰ 'ਚ ਵੱਧ ਲੱਗਦਾ, ਔਰ ਉਹਨੂੰ ਪ੍ਰਭਾਵਿਤ ਕਰਕੇ ਵੋਟਰ ਨੂੰ ਤਰ੍ਹਾਂ ਤਰ੍ਹਾਂ ਦੇ ਨਾਲ, ਜਿੱਦਾਂ ਹੁਣ ਕਹਿੰਦੇ ਨੇ ਕਿ ਸਾਡੇ ਇੱਥੇ ਧਰਮਾਂਤਰਨ ਹੋ ਰਿਹਾ, ਇਦਾਂ ਹੀ ਰਾਜਨੀਤਿਕ ਅੰਤਰਨ ਵੀ ਜਿਹੜਾ ਹੁੰਦਾ, ਪੋਲੀਟੀਕਲ ਜਿਹੜਾ ਬਦਲਾਅ ਆਉਂਦਾ ਲੋਕਾਂ ਦਾ, ਉਹ ਵੀ ਉਸੇ ਕਿਸਮ ਦੇ ਲੋਭਾਂ ਦੇ ਨਾਲ ਹੁੰਦਾ। ਸੋ ਮੁਲਕ ਜਿਹੜਾ ਸਾਡਾ ਮੁਲਕ ਐਡਾ ਵੱਡਾ ਮੁਲਕ ਹੈ, ਦੁਨੀਆ ਨੂੰ ਲੀਡ ਕਰਨ ਵਾਲਾ ਮੁਲਕ ਹੈ। ਸੋ ਸਾਨੂੰ ਲੱਗਦਾ ਕਿ ਇਸ ਪੱਖੋਂ ਵੀ ਜਿਹੜਾ ਸਾਡੇ ਤੇ ਇੱਕ ਦਾਗ ਜਿਹਾ ਦਿਖਦਾ, ਸਾਡੇ ਮੁਲਕ ਦੇ ਅੰਦਰ ਵੱਡੇ ਜਿਹੜੇ ਹੈ ਜਿਹੜੀਆਂ ਚੋਣ ਸੁਧਾਰਾਂ ਦੀ ਬਹੁਤ ਵੱਡੀ ਲੋੜ ਹੈ, ਤਾਂ ਕਿ ਇਸ ਕਿਸਮ ਦੀ ਕਰੋੜਾਂਪਤੀਆਂ ਦੇ ਆਉਣ ਦੀ ਕੋਈ ਮੁਸ਼ਕਲ ਨਹੀਂ ਹੈ ਕਿਉਂਕਿ ਉਹਨਾਂ ਦਾ ਵੀ ਬਰਾਬਰ ਰਾਈਟ ਹੈ, ਪਰ ਉਹ ਇਹ ਫਿਰ ਉਹ ਕਰੋੜਪਤੀ ਹੀ ਆ ਰਿਹਾ ਹੈ। ਇਹਦਾ ਮਤਲਬ ਫਿਰ ਜਿਹੜੇ ਉਹ 90% ਆ ਗਏ ਜਾਂ 90 ਆ ਗਏ, ਤਾਂ ਇਹਦਾ ਮਤਲਬ ਹੈ ਕਿ ਉਹ ਸੁਸਾਇਟੀ ਦਾ ਉਹੀ ਪਾਰਟ ਜਿਹੜਾ ਜਿਹਦੇ ਕੋਲ ਪੈਸਾ ਹੈ, ਉਹੀ ਅਸਲ 'ਚ ਡੈਮੋਕ੍ਰੇਸੀ ਦਾ ਆਨੰਦ ਲੈ ਰਿਹਾ ਤੇ ਡੈਮੋਕ੍ਰੇਸੀ 'ਚ ਪਲੇ ਕਰ ਰਿਹਾ ਤੇ ਬਾਕੀ ਜਿਹੜਾ 80 ਕਰੋੜ ਆ, ਜਿੱਦਾਂ ਸਾਡੇ ਪ੍ਰਧਾਨ ਮੰਤਰੀ ਬਾਰ-ਬਾਰ ਕਹਿੰਦੇ ਕਿ ਉਹ ਭੁੱਖੇ ਆ, ਉਹਨਾਂ ਨੂੰ ਹਲੇ ਰੋਟੀ ਫ੍ਰੀ ਦੇਣੀ ਪੈਣੀ ਹੈ, ਤੇ ਉਹਨਾਂ ਦੀ ਲੜਾਈ ਰੋਟੀ ਤੱਕ ਹੀ ਹੈ ਇੰਨੀ ਕੀ ਉਹ ਚਾਹੇ ਸਰਕਾਰ ਮੁਫਤ ਦੇ ਦੇ, ਚਾਹੇ ਇਹ ਕਰੋੜਪਤੀ ਆ ਕੇ ਪ੍ਰਭਾਵ ਨਾ ਦੇ ਜਾਣ ਤੇ ਫਿਰ ਵੋਟ ਲੈ ਲੈਣ ਤੇ ਚਲੇ ਜਾਣ ਮੁੜ ਕੇ ਆਪਣੀ ਮਨਮਰਜ਼ੀ ਕਰਨ।
ਜੀ, ਬਿਲਕੁਲ ਬਿਲਕੁਲ ਸਰ। ਸਰ, ਇਸੇ ਤਰ੍ਹਾਂ ਸਰ, ਬੀਤੇ ਦਿਨ ਦੀ ਗੱਲ ਕਰੀਏ ਤਾਂ PRTC ਬੱਸ ਮੁਲਾਜ਼ਮਾਂ ਦੇ ਵੱਲੋਂ ਜਿਹੜਾ ਹੈ ਪੰਜਾਬ ਭਰ 'ਚ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ। ਕਿਲੋਮੀਟਰ ਸਕੀਮ ਦਾ ਇਹ ਮਸਲਾ ਸੀਗਾ। ਬਾਕੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਖਬਰ ਤੇ?
ਦੇਖੋ, ਇਹ ਜਿਹੜੀ ਚੀਜ਼ ਹੈ ਨਾ, ਇਹ ਹੜਤਾਲਾਂ ਜਦੋਂ ਚੋਣਾਂ ਨੇੜੇ ਆਉਣ ਵਾਲੀ ਹੁੰਦੀਆਂ ਹੁੰਦੀਆਂ, ਸਾਡੇ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਕਿ ਨਿੱਜੀਕਰਨ ਦੇ ਖਿਲਾਫ ਜਿਹੜੀ ਉਹ ਲੜਾਈ ਚੱਲ ਰਹੀ ਹੈ। ਅੱਛਾ, ਸਾਡੇ ਤਾਂ ਇੱਥੇ ਗਲੋਬਲਾਈਜੇਸ਼ਨ ਦੇ ਖਿਲਾਫ ਵੀ ਜਿਹੜੀ ਹੁਣ ਸਾਡੇ ਹੁਣ ਦੀਆਂ ਜਿਹੜੀਆਂ ਸੱਤਾਧਾਰੀ ਧਿਰਾਂ ਨੇ, ਉਹ ਉਹਨਾਂ ਦੀਆਂ ਪਾਰਟੀਆਂ ਦਾ ਸਿਧਾਂਤ ਸੀ ਕਿ ਅਸੀਂ ਇਸ ਗਲੋਬਲਾਈਜੇਸ਼ਨ ਸਾਡੇ ਮੁਲਕ ਨੂੰ ਨੁਕਸਾਨ ਕਰੂਗੀ, ਪਰ ਹੁਣ ਅਸੀਂ ਉਹਦੇ 'ਚ ਪੂਰੀ ਤਰ੍ਹਾਂ ਮਤਲਬ ਰੁੱਝੇ ਹੋਏ ਹਾਂ, ਉਹ 'ਚ ਭਿੱਜੇ ਹੋਏ ਹਾਂ ਉਹਨੂੰ, ਕਿਉਂਕਿ ਅਸੀਂ ਪੈਕਟ ਕਰ ਚੁੱਕੇ, ਉਹਨੂੰ ਬਦਲ ਨਹੀਂ ਸਕਦੇ। ਫਿਰ ਕਦੀ ਕਦੀ ਅਸੀਂ ਸਾਡੇ ਸਵਦੇਸ਼ੀ ਦੀ ਮੂਵਮੈਂਟ ਵੀ ਚੱਲਦੀ ਹੈ। ਇਦਾਂ ਹੀ ਜਿਹੜੀ ਇਹ ਚੀਜ਼ ਹੈ, ਹੁਣ ਐਡੇ ਵੱਡੇ ਮੁਲਕ ਦੇ ਵਿੱਚ ਅਗਰ ਅਸੀਂ ਇਹ ਸੋਚੀਏ ਕਿ ਕੀ ਸਾਰਿਆਂ ਨੂੰ ਸਰਕਾਰ ਹੀ ਨੌਕਰੀ ਦੇ ਦੂਗੀ, ਇਹ ਤਾਂ ਸੰਭਵ ਹੈ ਨਹੀਂ ਹੈ। ਔਰ ਇਹਦੇ ਉੱਤੇ ਪੋਲੀਟੀਕਲ ਦਬਾਅ ਦੇ ਤਹਿਤ ਜਿਹੜੇ ਪੋਲੀਟੀਸ਼ੀਅਨਸ ਉਹ ਕਲੈਰਿਟੀ ਵੀ ਨਹੀਂ ਕਰਦੇ, ਉਹ ਕਹਿੰਦੇ ਰਹਿੰਦੇ ਭਰਤੀ ਕਰਾਂਗੇ, ਕਰ ਰਹੇ ਹਾਂ, ਪੈਸੇ ਹੈ ਨਹੀਂ, ਭਰਤੀ ਕਰਾਂਗੇ, ਕਰ ਰਹੇ ਹਾਂ। ਔਰ ਹੁਣ ਰੀਸੈਂਟਲੀ ਜਿਹੜਾ ਸਰਕਾਰ ਨੇ ਕਲੇਮ ਕੀਤਾ ਕਿ ਅਸੀਂ 4 ਲੇਬਰ ਕੋਡ ਲਿਆਏ ਆ, ਉਹਦੇ ਵਿੱਚ ਕੁਝ ਲਾਜ਼ ਦੀ ਉਹਨਾਂ ਨੇ ਗੱਲ ਕੀਤੀ ਹੈ, ਕਿਉਂਕਿ ਹੁਣ ਬਾਹਰਲੇ ਮੁਲਕਾਂ ਦੇ ਵਿੱਚ ਵੀ ਦੋਨੋਂ ਪੱਧਰ ਦੇ ਉੱਤੇ ਲੋਕੀ ਰੋਜ਼ਗਾਰ ਮਿਲਦਾ, ਸਰਕਾਰ ਦੇ ਪੱਧਰ ਵੀ ਤੇ ਨਿੱਜੀ ਜਿਹੜਾ ਪੱਧਰ ਦੇ ਉੱਤੇ ਵੀ। ਉੱਥੇ ਇਸ ਕਰਕੇ ਘੱਟ ਰੌਲੇ ਪੈਂਦੇ ਆ ਕਿਉਂਕਿ ਸਰਕਾਰ ਦੇ ਨਿਯਮ ਤੇ ਜਿਹੜਾ ਪਬਲਿਕ ਸੈਕਟਰ ਜਾਂ ਜਿਹੜਾ ਨਿੱਜੀ ਸੈਕਟਰ ਜਿਹੜਾ ਹੈਗਾ, ਉਹਨਾਂ ਦੇ ਉੱਪਰ ਟੋਟਲ ਉਹਨਾਂ ਦੇ ਜਿਹੜੇ ਮਤਲਬ ਵੇਤਨਮਾਨ ਨੇ, ਜਿਹੜੇ ਉਹਨਾਂ ਦੇ ਹੋਰ ਫੈਸਿਲਿਟੀਆਂ ਨੇ, ਉਹ ਇੱਕੋ ਜਿਹੀਆਂ ਹੈਗੀਆਂ ਨੇ ਤੇ ਲਾਗੂ ਹੁੰਦੇ ਹੈ। ਸਾਡੇ ਵੀ ਉਦਾਂ ਹੀ ਹੈ, ਪਰ ਲਾਗੂ ਨਹੀਂ ਹੁੰਦੀਆਂ ਆਈਆਂ, ਕਿਉਂਕਿ ਅਗਰ ਜੌਬ ਸਿਕਿਉਰ ਹੈ, ਪੈਸਾ ਉਹਨਾਂ ਜਿਹੜਾ ਮਿਨੀਮਮ ਵੇਜਸ ਮਿਲ ਰਹੀਆਂ ਨੇ, ਤੇ ਹੁਣ ਸਰਕਾਰ ਨੇ ਵੀ ਅਸਲ 'ਚ ਇੱਕ ਹੱਲ ਕੱਢਿਆ ਸੀ ਕਿ ਜਿੱਦਾਂ ਮਿਨੀਮਮ ਵੇਜਸ ਜੋ ਮਾਰਕੀਟ 'ਚ 15-20 ਹਜ਼ਾਰ, 25,000 ਮਿਲਦਾ ਹੈ, ਇਦਾਂ ਹੀ ਸਰਕਾਰਾਂ ਨੇ ਵੀ ਠੇਕੇਦਾਰੀ ਸਿਸਟਮ ਕੱਢ ਲਿਆ। ਫਿਰ ਸਰਕਾਰ ਤੇ ਉਹਨਾਂ 'ਚ ਕੋਈ ਫਰਕ ਨਹੀਂ ਹੋਇਆ। ਹੁਣ ਇਹ ਜਿਹੜੀ ਗੱਲ ਹੈ, ਇੱਥੇ ਤਾਂ ਲੋਕ ਜਿਹੜੇ ਆ ਸੰਗਰੂਰ ਦੇ ਵਿੱਚ ਤਾਂ ਉਹਨਾਂ ਨੇ ਆਪਣੇ ਆਪ ਨੂੰ ਅੱਗ ਲਾ ਲਈ ਗਈਆਂ ਨੇ, ਜਿਹੜੇ ਪ੍ਰਦਰਸ਼ਨ ਕਰ ਰਹੇ ਸੀ ਉੱਥੇ, ਪ੍ਰੋਟੈਸਟ ਕਰ ਰਹੇ ਸੀ। ਸੋ ਸਰਕਾਰਾਂ ਨੂੰ ਇਹ ਸੋਚਣਾ ਪਊਗਾ, ਕਿਉਂਕਿ ਇਹ ਇਸ ਕਰਕੇ ਹੋਇਆ ਕਿਉਂਕਿ ਜਦੋਂ ਇੱਥੇ ਇਹਨਾਂ ਨੇ ਕਿਲੋਮੀਟਰ ਸਕੀਮ ਦੇ ਵਿੱਚ ਜਦੋਂ ਨਵੀਆਂ ਪ੍ਰਾਈਵੇਟ ਸੈਕਟਰ ਚੋਂ ਬੱਸਾਂ ਮੰਗੀਆਂ, ਉਹ ਵੀ ਲੋੜ ਹੈ, ਕਿਉਂਕਿ ਸਰਕਾਰ ਤੇ ਇੱਕ ਪਾਸੇ ਤਾਂ ਸਰਕਾਰ ਕੋ ਦੇਖੋ ਨਾ, ਸਰਕਾਰ ਪ੍ਰਾਈਵੇਟ ਬੱਸਾਂ ਨੂੰ ਤਾਂ ਹੀ ਬੁਲਾ ਰਹੀ ਹੈ ਨਾ ਬਈ ਕਿਉਂਕਿ ਸਰਕਾਰ ਕੋਲ ਬੱਸਾਂ ਪਾਉਣ ਨੂੰ ਪੈਸੇ ਨਹੀਂ, ਮੇਨਟੇਨ ਕਰਨ ਨੂੰ ਪੈਸੇ ਨਹੀਂ।
ਜੀ ਜੀ
ਸੋ ਇਹ ਜਿਹੜਾ ਸਾਰਾ ਕਾਚਾ ਮਾਚਾ ਹੋਇਆ ਪਿਆ, ਇਹਨੂੰ ਕਲੀਅਰ ਕਰਨ ਲਈ ਸਾਰਾ ਕੁਝ ਸਰਕਾਰਾਂ ਨੇ ਕਰਨਾ ਹੈ। ਸੋ ਪਾਲਿਸੀਜ਼ ਐਸੀਆਂ ਬਣਨੀਆਂ ਚਾਹੀਦੀਆਂ ਕਿ ਜੇ ਕੋਈ ਰੋਜ਼ਗਾਰ ਬਾਹਰ ਵੀ ਨਿੱਜੀ ਖੇਤਰ 'ਚ ਵੀ ਕਰ ਰਿਹਾ ਤੇ ਉਹਨੂੰ ਇਹ ਪਤਾ ਹੋਵੇ ਵੀ ਮੇਰੇ ਜਿਹੜੇ ਹੱਕ ਆ, ਮੇਰੇ ਜਿਹੜੇ ਅਧਿਕਾਰ ਆ ਮੇਰੀ ਮਿਹਨਤ ਦੇ, ਉਹ ਸਾਰੇ ਜੋ ਸਰਕਾਰ ਨੇ ਤੈਅ ਕੀਤੇ ਉਹ ਮੈਨੂੰ ਮਿਲਣਾ ਚਾਹੀਦਾ, ਔਰ ਇਹਦੇ ਤੇ ਪਹਿਰਾ ਸਰਕਾਰ ਦਾ ਹੋਣਾ ਚਾਹੀਦਾ ਕਿ ਕੋਈ ਨਿੱਜੀ ਖੇਤਰ ਦਾ ਵਿਅਕਤੀ ਕਿਸੇ ਮਜ਼ਦੂਰ ਦਾ, ਕਿਸੇ ਡਰਾਈਵਰ ਦਾ, ਕਿਸੇ ਕੰਮ ਕਰਮਚਾਰੀ ਦਾ ਜਿਹੜਾ ਉਹ ਅਧਿਕਾਰ ਨਾ ਖੋਵੇ।
ਜੀ ਬਿਲਕੁਲ ਸਰ।
ਤੋ ਮਤਲਬ ਨਿੱਜੀਕਰਨ ਜਿਹੜਾ ਸਰਕਾਰਾਂ ਦੀ ਮਜਬੂਰੀ ਤੇ ਇਹੀ ਹੈ, ਸਰਕਾਰ ਤਾਂ ਨਿੱਜੀਕਰਨ ਹਾਲਾਂਕਿ ਸਿਧਾਂਤਕ ਤੌਰ ਤੇ ਮੈਂ ਜਿੱਦਾਂ ਕਿਹਾ ਕਿ ਨਿੱਜੀਕਰਨ ਮਤਲਬ ਅਲਟੀਮੇਟਲੀ ਕਰਨੇ ਹੀ ਪੈਣੇ ਆ, ਪਰ ਉਹ ਨਿੱਜੀਕਰਨ ਜਿਹੜੇ ਆ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਅਗਰ ਕੰਮ ਕਰਨ, ਸਰਕਾਰ ਵੱਲੋਂ ਤੈਅ ਮਾਪਦੰਡਾਂ ਦੇ ਉੱਪਰ ਕੰਮ ਕਰਨ, ਤਾਂ ਫਿਰ ਜਿਹੜਾ ਉਹ ਜਦੋਂ ਮਜ਼ਦੂਰ ਦਾ ਅਧਿਕਾਰ ਬਚੇਗਾ, ਮਜ਼ਦੂਰ ਨੂੰ ਉਹਦੀ ਮਿਹਨਤ ਦਾ ਪੈਸਾ ਪੂਰਾ ਮਿਲੇਗਾ, ਫੈਸਿਲਿਟੀਆਂ ਪੂਰੀਆਂ ਮਿਲਣਗੀਆਂ, ਮੈਡੀਕਲ ਫੈਸਿਲਿਟੀਆਂ ਹੁੰਦੀਆਂ ਨੇ ਜੋ ਜੋ ਕਿਉਂਕਿ ਅੱਜ ਲੋਕ ਸਰਕਾਰੀ ਨੌਕਰੀ ਹੀ ਕਿਉਂ ਲੈਣਾ ਚਾਹੁੰਦੇ ਆ?
ਜੀ ਜੀ
ਕਿਉਂਕਿ ਉੱਥੇ ਸੋਸ਼ਲ ਸਿਕਿਉਰਿਟੀ ਹੋ ਜਾਂਦੀ ਇੱਕ ਤਰ੍ਹਾਂ ਦੀ ਜਾ ਕੇ। ਨਿੱਜੀ ਖੇਤਰ ਦੇ ਵਿੱਚ ਸੋਸ਼ਲ ਸਿਕਿਉਰਿਟੀ ਨਹੀਂ ਹੈਗੀ। ਸੋ ਸਰਕਾਰਾਂ ਨੂੰ ਕੋਸ਼ਿਸ਼ ਕਰਨੀ ਪਏਗੀ ਕਿ ਨਿੱਜੀ ਖੇਤਰ ਦੇ ਵਿੱਚ ਵੀ ਜਿਹੜਾ ਕੰਮ ਕਰਨ ਵਾਲਾ ਬੰਦਾ ਹੈ, ਉਹਦੀ ਸੋਸ਼ਲ ਸਿਕਿਉਰਿਟੀ ਉਨੀ ਸਟਰੋਂਗ ਹੋਵੇ ਜਿੰਨੀ ਸਰਕਾਰੀ ਨੌਕਰੀ ਦੇ ਵਿੱਚ
ਨੌਕਰੀ ਦੇ ਵਿੱਚ ਹੁੰਦੀ ਹੈ। ਜੀ ਬਿਲਕੁਲ ਸਰ। ਸੋ ਬਹੁਤ ਸਾਰੀਆਂ ਮੁੱਖ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਮਿਲੀ ਹੈ। ਬਹੁਤ ਬਹੁਤ ਸਰ ਧੰਨਵਾਦ ਕਰਦੇ ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਮਿਹਰਬਾਨੀ, ਸ਼ੁਕਰੀਆ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।